ਭਾਰਤ ਨੇ ਹੁਣ ਪਾਕਿਸਤਾਨ ਤੋਂ ਬਾਅਦ ਚਾਈਨਾ ਦੇ ਨਾਲ ਮੁਕਾਬਲਾ ਸ਼ੁਰੂ ਕਰ ਦਿੱਤਾ ਹੈ। ਪਹਿਲਾਂ ਪਾਕਿਸਤਾਨ ਦੇ ਨਾਲ ਜਿਹੜਾ ਅਟੈਕ ਕੀਤਾ ਜਾਂਦਾ ਉਹਨਾਂ ਦੇ ਵੱਲੋਂ, ਤੇ ਹੁਣ ਚਾਈਨਾ ਦੇ ਉੱਤੇ ਡਿਜੀਟਲ ਅਟੈਕ ਭਾਰਤ ਦਾ ਸਿੱਧੇ ਤੌਰ ਉੱਤੇ ਸਾਹਮਣੇ ਆ ਰਿਹਾ। ਤਾਂ ਟਵਿੱਟਰ ਅਕਾਊਂਟਸ ਜਿਹੜੇ ਨੇ ਮੁਕੰਮਲ ਤੌਰ ਉੱਤੇ ਚਾਈਨਾ ਦੇ ਭਾਰਤ ਦੇ ਵਿੱਚ ਬੈਨ ਕਰ ਦਿੱਤੇ ਗਏ ਨੇ। ਜੇਕਰ ਤੁਸੀਂ ਟਵਿੱਟਰ ਦੇ ਉੱਤੇ ਜਾਓਗੇ ਤਾਂ ਤੁਹਾਨੂੰ ਕੋਈ ਵੀ ਚਾਈਨਾ ਦੇ ਵਿੱਚ ਬੈਠਾ ਹੋਇਆ ਜੇ ਬੰਦਾ ਉਹ ਟਵਿੱਟਰ ਯੂਜ਼ ਕਰ ਰਿਹਾ ਹੈ, ਉਹਦਾ ਅਕਾਊਂਟ ਤੁਹਾਨੂੰ ਭਾਰਤ ਦੇ ਵਿੱਚ ਨਹੀਂ ਦਿਖੇਗਾ। ਭਾਵ ਕੋਈ ਵੀ ਟਵੀਟ ਉਹ ਉੱਥੇ ਪਾਉਣਗੇ ਤਾਂ ਆਪਾਂ ਨੂੰ ਇੱਥੇ ਨਹੀਂ ਦਿਖੇਗਾ। ਇਹ ਕਦਮ ਇਸੇ ਕਰਕੇ ਚੁੱਕਿਆ ਗਿਆ ਕਿਉਂਕਿ ਚਾਈਨਾ ਦੇ ਵਿੱਚ ਬਹੁਤ ਸਾਰੇ ਅਜਿਹੇ ਅਦਾਰੇ ਸਨ ਜਿਨ੍ਹਾਂ ਦੇ ਵੱਲੋਂ ਫੇਕ ਖਬਰਾਂ ਭਾਰਤ ਦੀਆਂ ਚਲਾਈਆਂ ਜਾ ਰਹੀਆਂ ਸੀ। ਭਾਰਤ ਪਾਕਿਸਤਾਨ ਦੀ ਜੰਗ ਨੂੰ ਲੈ ਕੇ ਚਾਈਨਾ ਦੇ ਵਿੱਚ ਟਵਿੱਟਰ ਦੇ ਉੱਤੇ ਫੇਕ ਤਰੀਕੇ ਦੇ ਨਾਲ ਚਲਾਏ ਜਾ ਰਹੇ ਸਨ। ਭਾਰਤ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਜਾਂਦੀ ਹੈ ਔਰ ਟਵਿੱਟਰ ਅਕਾਊਂਟਸ ਜਿਹੜੇ ਨੇ ਉਹ ਪੂਰੀ ਤਰੀਕੇ ਦੇ ਨਾਲ ਚਾਈਨਾ ਦੇ ਬੰਦ ਕਰ ਦਿੱਤੇ ਗਏ ਨੇ।